ਦੋਸਤੋ, ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਵਿੱਚ ਹਾਂ, ਜਿੱਥੇ ਆਮ ਆਦਮੀ ਪਾਰਟੀ ਵੱਲੋਂ ਬਾਊ ਮੰਗਤ ਰਾਮ ਗੁਲਾਟੀ ਜੀ, ਜੋ ਸਾਬਕਾ ਪ੍ਰਧਾਨ ਵੀ ਰਹੇ ਆ ਮਿਊਨਿਸਪਲ ਕਮੇਟੀ ਦੇ, ਉਹਨਾਂ ਨੂੰ ਜਿਹੜਾ ਜਵਾਇੰਡ ਜਨਰਲ ਸੈਕਟਰੀ ਬਣਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ। ਪਹਿਲਾਂ ਤੇ ਅਸੀਂ ਉਹਨਾਂ ਦੇ ਨਾਲ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਜਤਿੰਦਰ ਸਿੰਘ ਜੀ।
ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਚੈਨਲ ਵੱਲੋਂ ਤੁਹਾਨੂੰ।
ਧੰਨਵਾਦ ਤੁਹਾਡਾ ਬਹੁਤ ਬਹੁਤ, ਤੇ ਮੈਂ ਵੀ ਤੁਹਾਡਾ ਬਹੁਤ ਧੰਨਵਾਦ ਕਰਦਾ 24 ਚੈਨਲ ਦਾ ਕਿ ਜਿਨ੍ਹਾਂ ਨੇ ਤੁਸੀਂ ਸਾਡੇ ਕੋਲ ਪਹੁੰਚ ਕੇ ਸਾਨੂੰ ਮਾਣ ਬਖਸ਼ਿਆ ਹੈ। ਸੋ ਮੈਂ 24 ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਤੇ ਵੇਖੋ ਜੀ, ਜਿਸ ਤਰ੍ਹਾਂ ਆਮ ਆਦਮੀ ਦੀ ਹਾਈ ਕਮਾਂਡ ਨੇ ਤੁਹਾਨੂੰ ਜਿਹੜਾ ਇਹ ਅਹੁਦਾ ਦਿੱਤਾ ਹੈ, ਜੁਆਇੰਟ ਜਿਹੜਾ ਜਨਰਲ ਸੈਕਟਰੀ ਜ਼ਿਲ੍ਹੇ ਦਾ ਬਣਾਇਆ, ਉਸ ਸੰਬੰਧ ਵਿੱਚ ਤੁਹਾਡਾ ਕੀ ਮੈਸੇਜ ਹੈ ਜੀ?
ਪਹਿਲਾਂ ਤਾਂ ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਭਗਵੰਤ ਸਿੰਘ ਜੀ ਮਾਨ ਸੀਐਮ ਸਾਡੇ ਪੰਜਾਬ ਦੇ ਅਤੇ ਸਾਡੇ ਹਲਕੇ ਤੋਂ ਵਿਧਾਇਕ ਸਾਹਿਬ ਸਰਵਣ ਸਿੰਘ ਜੀ ਧੁੰਨ, ਕਿ ਜਿਨ੍ਹਾਂ ਨੇ ਪਿਛਲੇ 2 ਸਾਲ, 2.5 ਸਾਲ ਤੋਂ ਪਾਰਟੀ ਦੇ ਨਾਲ ਸਾਨੂੰ ਤੁਰਿਆਂ ਹੋਇਆਂ ਨੂੰ ਸਮਝ ਕੇ ਇਸ ਜ਼ਿੰਮੇਵਾਰੀ ਵਾਸਤੇ ਇਹ ਰੁਤਬਾ ਦਿੱਤਾ ਹੈ। ਸੋ ਮੈਂ ਬਹੁਤ ਬਹੁਤ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਤੇ ਮੈਂ ਆਪਦੇ ਵੱਲੋਂ ਵਿਸ਼ਵਾਸ ਦਿਵਾਉਣਾ ਹਾਈ ਕਮਾਂਡ ਨੂੰ ਕਿ ਅਸੀਂ ਜੋ ਤੁਸੀਂ ਸਾਨੂੰ ਰੁਤਬੇ ਦਿੱਤੇ ਨੇ, ਅਸੀਂ ਇਹਨਾਂ ਰੁਤਬਿਆਂ ਨੂੰ ਬਾਖੂਬੀ ਦੇ ਨਾਲ ਮੰਨ ਲਓ ਲੋਕਾਂ ਦੇ ਵਿੱਚ ਪਹੁੰਚਾ ਕੇ ਅਤੇ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਜੋ ਵੀ ਪਿਛਲੇ 2 ਸਾਲਾਂ ਦੀਆਂ ਸਾਡੀਆਂ ਹਨ ਦੱਸੀਆਂ ਦਿੱਤੀਆਂ ਨੇ, ਉਹ ਦੱਸਾਂਗੇ ਅਤੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਅਸੀਂ ਹੋਰ ਵੀ ਤਨਦੇਹੀ ਨਾਲ ਕੰਮ ਕਰਕੇ ਪਾਰਟੀ ਨੂੰ ਇਹਦੋਂ ਵੀ ਵੱਧ ਤਰੱਕੀਆਂ ਤੇ ਲਿਜਾਵਾਂਗੇ।
Thank you ਜੀ। ਇਹ ਸਨ ਸਾਬਕਾ ਪ੍ਰਧਾਨ ਮੰਗਤ ਰਾਮ ਜੀ ਗੁਲਾਟੀ। ਹੁਣ ਸਾਡੇ ਨਾਲ ਮਨਜੀਤ ਸਿੰਘ ਯੂਕੇ, ਜੋ ਆਪਣੇ ਨਾਂ ਤੋਂ ਮਸ਼ਹੂਰ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਨੂੰ ਵੀ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਯੂਥ ਦਾ ਜਵਾਇੰਡ ਜਨਰਲ ਸੈਕਟਰੀ ਬਣਾਇਆ ਜ਼ਿਲ੍ਹਾ ਤਰਨਤਾਰਨ ਦਾ, ਉਹਨਾਂ ਦੇ ਨਾਲ ਵੀ ਅਸੀਂ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਸਾਡੇ
ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ ਚੈਨਲ ਵੱਲੋਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, thank you, ਤੁਸੀਂ ਇੱਥੇ ਤੱਕ ਪਹੁੰਚ ਕੀਤੀ ਹੈ।
ਤੇ ਕੀ ਕਹਿਣਾ ਚਾਹੋਗੇ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਨੂੰ ਜਿਹੜੀ ਇਹ ਜ਼ਿੰਮੇਵਾਰੀ ਸੌਂਪੀ ਹੈ?
ਭਾਜੀ, ਧੰਨਵਾਦ ਕਰਨਾ ਚਾਹਾਂਗੇ ਅਸੀਂ ਪਾਰਟੀ ਹਾਈ ਕਮਾਂਡ ਦਾ ਤੇ ਸਪੈਸ਼ਲੀ ਸਾਡੇ ਵਿਧਾਇਕ ਸਾਹਿਬ ਜਿਹੜੇ ਸਰਵਣ ਸਿੰਘ ਧੁੰਨ, ਉਹਨਾਂ ਦਾ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ ਹੈ, ਸਾਨੂੰ ਇਹ ਅਹੁਦੇ ਦੇ ਕੇ ਸਾਨੂੰ ਨਵਾਜਿਆ ਹੈ। ਧੰਨਵਾਦ ਕਰਦੇ ਉਹਨਾਂ ਦਾ ਬਹੁਤ।
ਤੇ ਤੁਸੀਂ ਮਤਲਬ ਉਹਨਾਂ ਦੀ ਜਿਹੜੀ ਇਹ ਤੁਹਾਨੂੰ ਜ਼ਿੰਮੇਵਾਰੀ ਸੌਂਪੀ ਹੈ, ਕੀ ਵਿਸ਼ਵਾਸ ਦਿਵਾਉਂਦੇ ਹੋ ਵੀ ਆਪਣੇ ਜਿਹੜੇ ਕੰਮਾਂ ਨੂੰ ਕਿਸ ਤਰ੍ਹਾਂ ਦੇ ਨਾਲ ਤੁਸੀਂ ਨਿਭਾਓਗੇ?
ਭਾਜੀ, ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਜਿੱਦਾਂ ਪਹਿਲਾਂ ਵੀ ਸਾਨੂੰ ਜ਼ਿੰਮੇਵਾਰੀਆਂ ਮਿਲੀਆਂ ਸੀ, ਅਸੀਂ ਜ਼ਿੰਮੇਵਾਰੀਆਂ ਬਖੂਬੀ ਨਿਭਾਈਆਂ ਏ। ਉਹਦੇ ਕਰਕੇ ਸਾਨੂੰ ਅੱਜ ਜਿਹੜਾ ਮਾਣ ਬਖਸ਼ਿਆ ਪਾਰਟੀ ਨੇ, ਉਹਨਾਂ ਚੀਜ਼ਾਂ ਨੂੰ ਦੇਖ ਕੇ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਜ਼ੋਰ ਲਾਵਾਂਗੇ, ਜੋ ਪਾਰਟੀ ਦੇ ਨੀਤੀਆਂ ਤੋਂ ਲੋਕਾਂ ਨੂੰ ਜਾਣੂ ਕਰਵਾਵਾਂਗੇ। ਅੱਗੇ ਤੋਂ ਵਿਸ਼ਵਾਸ ਦਿਵਾਉਂਦੇ ਹਾਂ ਪਾਰਟੀ ਨੂੰ, ਸਾਡੇ ਵਿਧਾਇਕ ਸਾਹਿਬ ਨੂੰ, ਕਿ ਹੋਰ ਵੀ ਜ਼ੋਰ ਲਾ ਕੇ ਅੱਗੇ ਪਾਰਟੀ ਨੂੰ ਜੋ ਨੀਤੀਆਂ ਸਰਕਾਰ ਦੀਆਂ ਸਾਡੀ ਸਰਕਾਰ ਬਣਾਏਗੀ ਤੇ ਅਸੀਂ ਉਹਨਾਂ ਨੂੰ ਅੱਗੇ ਘਰ ਘਰ ਜਾ ਕੇ ਉਹਨਾਂ ਤੱਕ ਪਹੁੰਚਾਵਾਂਗੇ ਤੇ ਕੋਸ਼ਿਸ਼ ਕਰਾਂਗੇ ਤਾਂ ਅੱਗੇ ਨੂੰ ਵੱਧ ਮਾਰਜਨ ਵੋਟਾਂ ਦੇ ਮਿਲ ਸਕੇ।
Thank you ਜੀ। ਸੋ ਇਹ ਮਨਜੀਤ ਸਿੰਘ ਯੂਕੇ ਜੀ, ਜਿਨ੍ਹਾਂ ਨੂੰ ਯੂਥ ਦਾ ਜਿਹੜਾ ਜਵਾਇੰਡ ਜਨਰਲ ਸੈਕਟਰੀ ਜ਼ਿਲ੍ਹੇ ਦਾ ਬਣਾਇਆ, ਸਾਡੇ ਨਾਲ ਸਾਬਕਾ ਪ੍ਰਧਾਨ ਮੰਗਤ ਰਾਮ ਜੀ ਗੁਲਾਟੀ ਵੀ ਬੈਠੇ ਆ ਤੇ ਉਹਨਾਂ ਨੇ ਵੀ ਬੜੇ ਵਿਸਤਾਰ ਦੇ ਨਾਲ ਦੱਸਿਆ ਕਿ ਅਸੀਂ ਜਿਹੜਾ ਆਪਣੀ ਡਿਊਟੀ ਨੂੰ ਜਿਹੜਾ ਸਾਨੂੰ ਮਾਣ ਬਖਸ਼ਿਆ ਹੈ, ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਹਲਕਾ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਜੀ ਨੇ ਜੋ ਵੀ ਸਾਨੂੰ ਮਾਣ ਬਖਸ਼ਿਆ ਸੀ, ਆਪਣੀ ਨੀਤੀਆਂ ਦੇ ਉੱਤੇ ਖਰੇ ਉਤਰਾਂਗੇ, ਇਹ ਵੱਧ ਤੋਂ ਵੱਧ ਜਿਹੜਾ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਾਂਗੇ ਤੇ ਤਨਦੇਹੀ ਦੇ ਨਾਲ ਨਿਭਾਵਾਂਗੇ। ਦੋਸਤੋ, ਤੁਸੀਂ ਦੇਖ ਰਹੇ ਹੋ Max 24 Punjab news channel. Davinder Sahota ਦੀ ਖੇਮਕਰਨ ਤੋਂ ਵਿਸ਼ੇਸ਼ ਰਿਪੋਰਟ।